ਮੈਂ ਇਸ ਵਕਤ ਨੌ ਵਜੇ ਦਾ ਤੇ ਆਪਾਂ ਰੁਕੇ ਹੋਏ ਸੀ ਭਾਈ ਰਿਸ਼ੀਕੇਸ਼, ਤੇ ਆ ਮੈਡੀਸਿਨ ਵਗੈਰਾ ਭਾਈ ਹੁਣ ਲੈਂਦੀ ਆ ਡਿਸਪੈਂਸਰੀ ਚੋਂ ਇੱਥੋਂ। ਤੇ ਚੱਲਣਾ ਸੁਬਾਹ ਸੀ ਪਰ ਸਰੀਰ ਸਾਥ ਨਹੀਂ ਦੇ ਰਿਹਾ ਸੀ, ਕੰਡਨ ਸੀ, ਡਾਊਨ ਸੀ ਬਾਡੀਆਂ, ਤਾਂ ਕਰਕੇ ਭਾਈ ਹੁਣ ਥੋੜਾ ਜਿਹਾ ਸੈੱਟ ਵੈਟ ਹੋਏ ਆ। ਬਾਕੀ ਆ ਦਵਾਈ ਵਗੈਰਾ ਹੋਰ ਲੈ ਕੇ ਫਿਰ ਇੱਥੋਂ ਚਾਲੇ ਪਾਵਾਂਗੇ।
ਨਹੀਂ, ਅਸੀਂ ਵੀ ਸਵਾਦ ਲੈ ਕੇ ਵੇਖ ਲਾਂਗੇ ਰਾਹ ਚ।
ਚਲਾ ਕੇ
ਹਾਂ,
ਸਾਨੂੰ ਵੀ ਸਾਡੇ ਬੰਦੇ ਨੂੰ ਬੜਾ ਬੜਾ ਸ਼ੌਂਕ ਹੈ ਸਾਈਕਲ ਚਲਾਉਣ ਦਾ, ਪਹਾੜਾਂ 'ਚ ਵੀ।
ਗਾਂ ਨੂੰ ਐ ਐ ਗਾਂ ਨੂੰ ਦੇ ਸਾਈਕਲਾਂ ਦਾ ਆਖਿਆ, ਇਦੋਂ ਗਾਂ ਇਹ ਲਿਟ ਕੇ ਆਊਗਾ,
ਉਦੋਂ ਅਗਲੇ ਕਿਹੜੇ ਉਦੋਂ ਅਗਲੇ ਕਿਹੜੇ ਦੇ ਘਰ ਆਈ ਦੀ ਦੋਨੇ ਆਉਣਗੇ, ਇਹ ਇਹ ਐ ਪਾਇਆ ਕਰੂਗਾ, ਉਹ ਐ ਲਖੀਰ ਮਾਰਿਆ ਕਰੂ।
ਇਹ ਉਹ ਲਿਟ ਕੇ ਜਾਇਆ ਜੇ ਕਰਕੇ ਲਕੀਰ ਮਾਰਿਆ ਕਰੂ।
ਆਪਾਂ ਜਾ ਕੇ ਦੱਸਣਾ ਵੀ ਭਾਈ ਲੋਕ ਤਾਂ ਗਾਂਹ ਵਧੂ ਹਾਂ, ਇਹ ਲੱਤ ਨੇ ਆਖਣਾ ਵੀ ਲੋਕ ਤਾਂ ਗਾਂਹ ਵਧੂ ਸੁੱਖ ਦੁੱਖ ਦਿੰਦੇ, ਸਾਡੇ ਵਾਲਾ ਪੰਜਾਹ ਨੂੰ ਚੱਲੀ ਜਾਂਦਾ ਬਾਬਾ ਸਾਈਕਲ ਤੇ।
ਇਹ ਲਖਵਿੰਦਰ ਸਿੰਘ ਤੇ ਬੇਅੰਤ ਕੌਰ ਹੈ। ਨਹੀਂ ਫਿਰ ਪੂਰਾ ਡਰੈਸ ਪਾ ਕੇ ਪਿੰਡ ਡਾਹਪ ਵਾਲੀ, ਜ਼ਿਲ੍ਹਾ ਸਰਸਾ, ਹਰਿਆਣਾ।
ਅਗਲੀ ਵਾਰ ਆ ਤੁਰ ਕੇ ਆਉਣ ਵਾਲੇ
ਅਗਲੀ ਵਾਰ ਤੁਰ ਕੇ ਆਉਣ ਦੀ ਤਿਆਰੀ 'ਚ ਐ ਲੀਕ ਮਾਰਿਆ ਕਰੂਗੀ ਅੱਗੇ ਉਹ।
ਬੋਲੀ ਚਲੋ ਖਿੱਚੀ ਆਊਗਾ, ਮੈਂ ਕੁਝ ਨਹੀਂ ਹੁੰਦਾ।
ਲੈ ਉਹ ਰੱਸੀ ਕਿੱਥੇ ਆ?
ਲਣ ਆ ਬੈਗ ਤਾਂ ਲੱਦ।
ਰੱਸੀਆਂ ਕੱਢ ਬਈ।
ਅਮਨ ਵੀਰਾ ਭਾਈ ਰਾਤ ਇੱਥੇ ਪਹੁੰਚ ਗਿਆ ਸੀ ਆਪਣੇ ਕੋਲੇ। ਕਿੰਨੇ ਵਜੇ ਆਇਆ ਸੀ ਬਾਈ?
ਵੱਜ ਗਏ ਸੀ ਮੈਨੂੰ ਲੱਗਦਾ ਤਕਰੀਬਨ ਦਸ ਸਾਢੇ ਦਸ ਵਜੇ, ਨਾ ਗਿਆਰਾਂ ਵੱਜ ਗਏ ਸੀ।
ਗਿਆਰਾਂ ਵੱਜ ਗਏ ਸੀ ਨਾ, ਗਿਆਰਾਂ ਕੁ ਵਜੇ ਆ ਗਿਆ ਸੀ ਬਾਈ। ਤੇ ਹੁਣ ਚਾਲੇ ਪਾਉਣ ਲੱਗੇ ਸੀਗੇ, ਸਾਈਕਲ ਲੱਦਦੇ ਸੀਗੇ ਮੋਟਰਸਾਈਕਲ ਤੇ, ਪਰ ਐਡਜਸਟਮੈਂਟ ਨਹੀਂ ਹੋਈ।
ਗੱਲ ਨਹੀਂ ਬਣੀ।
ਤਾਂ ਬਾਈ ਦਾ ਬੈਗ ਤੇ ਜਿਹੜਾ ਸਮਾਨ ਟੱਲਾਗਾ ਉਹ ਆਪਾਂ ਮੋਟਰਸਾਈਕਲਾਂ ਤੇ ਲੱਦ ਕੇ ਜਾਵਾਂਗੇ, ਬਾਈ ਆਪਣੇ ਨਾਲ ਨਾਲ ਸਾਈਕਲ ਤੇ ਆਊਗਾ। ਤੇ ਬਾਕੀ ਹੈਂ
ਮੈਂ ਤੈਨੂੰ ਐਂ ਕਹਿਣਾ ਵੀਰ, ਇਹਦੇ ਨਾਲ ਬ੍ਰੇਕ ਵੀ ਨਹੀਂ ਲੱਗਣੇ, ਉੱਥੇ ਆਪਾਂ ਨੂੰ ਢਲਾਣ ਪੈਣੀ ਹੈਗੀ।
ਹੂੰ ਹੂੰ ਹੂੰ
ਤੁਸੀਂ ਮੈਨੂੰ ਉਹ ਤੇ ਜਾਣ ਦੋ ਟ੍ਰੇਨ ਤੇ, ਇਹਨੇ ਬ੍ਰੇਕ ਲੈਣੇ ਨਹੀਂ ਇਹਨੇ, ਇਹਦੇ ਬ੍ਰੇਕਾਂ ਫੇਲ ਆ,
ਹੂੰ ਹੂੰ
ਕਿੱਧਰ
ਇਹਦੀਆਂ ਬ੍ਰੇਕਾਂ ਫੇਲ ਆ, ਇਹਨੇ ਢਲਾਣ ਤੇ ਬ੍ਰੇਕ ਵੀ ਨਹੀਂ ਲੈਣੇ।
ਉਧਰ ਪਲਾਨ ਤੇ ਆਉਂਦੀ ਨਹੀਂ
ਉਹ ਆਈ ਤਾਂ ਹੈਗੀ ਆ ਕਾਲਾ ਬ੍ਰੇਕਾਂ
ਕਿੱਧਰ ਥੋੜੀ ਮੋਟੀ ਇੰਨੀ ਹੈ ਨਹੀਂ, ਆਰਾਮ ਨਾਲ ਚੱਲਾਂਗੇ ਚੱਲ ਤੇ। ਬ੍ਰੇਕਾਂ ਕਿੰਨੇ ਹੈਗਾ ਜਮੇ
ਬ੍ਰੇਕਾਂ ਹੈ ਨਹੀਂ, ਰੌਲਾ ਤਾਂ ਇਹੀ ਹੈ। ਨਾ
ਅਗਲੇ।
ਚਲੋ
ਨਾ ਬਰ ਮਗਰਲੀ ਤੁਹਾਡੀ ਹੋਣੀ ਆ,
ਮਗਰ ਲਗਾ ਕਿ ਨਹੀਂ ਇਹ ਲੈ।
ਹੌਲੀਆਂ ਘੱਟ ਆ ਮਗਰ ਲੀਆਂ।
ਸਮਾਂ ਇਸ ਵਕਤ ਦਸ ਕੁ ਵੇਲੇ ਦਾ ਤੇ ਆਪਾਂ ਭਾਈ ਰਿਸ਼ੀਕੇਸ਼ ਸਾਹਿਬ ਤੋਂ ਚੱਲਣ ਲੱਗੇ ਸੀ। ਤਾਂ ਇੱਥੋਂ ਆਪਣੇ ਭਾਈ ਪ੍ਰਸ਼ਾਦ ਮਿਲਦਾ। ਬਾਬਾ ਜੀ ਆ ਲੈ ਲੈ ਕੇ ਆਣਾ ਜੀ। ਤੇ ਪ੍ਰਸ਼ਾਦ ਭਾਈ ਆਪਾਂ ਲੈ ਕੇ ਰੱਖਿਆ ਹੋਇਆ ਸੀਗਾ, ਤੇ ਇੱਥੋਂ ਪ੍ਰਸ਼ਾਦ ਸੌ ਰੁਪਏ ਦੀਆਂ ਪੰਜ ਪੁੜੀਆਂ ਜਿਹੜੀਆਂ ਹੁੰਦੀਆਂ ਭਾਈ ਉਹ ਮਿਲ ਜਾਂਦੀਆਂ ਨੇ। ਤੇ ਬਾਕੀ ਇੱਧਰ ਗੁਰਦੁਆਰਾ ਰਿਸ਼ੀਕੇਸ਼ ਸਾਹਿਬ, ਇੱਧਰ ਦਰਬਾਰ ਸਾਹਿਬ ਦੇ ਭਾਈ, ਇੱਧਰ ਅੱਗੇ ਲੰਗਰ ਹਾਲ ਤੇ ਉਸ ਤੋਂ ਅੱਗੇ ਡਿਸਪੈਂਸਰੀ ਵਗੈਰਾ ਤੇ ਭਾਈ ਰਿਹਾਇਸ਼ ਵਾਲੇ ਪ੍ਰਬੰਧ ਹੈਗੇ ਨੇ।
ਦੇਹਰਾਦੂਨ ਸ਼ਹਿਰ ਨਹੀਂ ਜਾਣਾ ਪਾਪਾ, ਸ਼ਹਿਰ
ਆ ਫੜੀ ਨੂੰ
ਸ਼ਹਿਰ ਪਿੱਛੇ ਹੀ ਹੈ। ਉਹ ਜਿੱਥੇ ਉਹ ਜਿੱਥੇ ਤੱਕ ਜਾਣਾ ਚਾਹੀਦਾ ਨਾ, ਪੌਂਟੇ ਦਾ ਰਸਤੇ ਤੇ ਪੈ ਹੀ ਜਾਣਾ ਨਾ, ਜਾਣਾ ਤਾਂ ਪੌਂਟਾ ਹੀ ਆ, ਪੌਂਟਾ ਸਾਹਿਬ ਹੀ ਆ।
ਸ਼ਹਿਰ ਨਹੀਂ ਜਾਣਾ ਸੀ।
ਅੱਛਾ, ਪਿਛਲੇ ਗੇਅਰ ਕਿੰਨੇ ਦੇ?
ਸੱਤ ਪਾਉਣ ਲੱਗਿਆ ਚੱਲ ਗੁਰਦੁਆਰਾ ਸ਼੍ਰੀ ਰਿਸ਼ੀਕੇਸ਼ ਸਾਹਿਬ ਤੋਂ। ਤੇ ਬਾਈ ਅਮਨ ਦਾ ਆਪਾਂ ਸਮਾਨ ਵਗੈਰਾ ਇੱਧਰ ਲੱਦ ਲਿਆ ਆਪਣਾ ਮੋਟਰਸਾਈਕਲ ਤੇ, ਤੇ ਇੱਧਰ ਬਾਈ ਕੁਲਦੀਪ ਕੁਲਦੀਪ ਤੇ ਭਾਈ ਆਪਣੇ ਸਾਰੇ ਬੈਗ ਆ, ਤੇ ਅਮਨ ਵਾਲਾ ਜਿਹੜਾ ਸਮਾਨ ਟੱਲਾ ਹੈਗਾ ਉਹ ਐਸ ਤੇ ਆ। ਤੇ ਮੋਟਰਸਾਈਕਲ ਲੋਟ ਨਹੀਂ ਆਉਂਦਾ ਸੀਗਾ, ਤਾਂ ਕਰਕੇ ਸਾਈਕਲ ਉਹ ਕਹਿੰਦਾ ਮੈਂ ਚੱਲ ਸ਼ਹਿਰ ਸ਼ਹਿਰ ਕ੍ਰਾਸ ਕਰਦਾ, ਉਦੋਂ ਗਾਂਹ ਆਪਾਂ ਦੇਖ ਲਾਂਗੇ, ਸਿਸਟਮ ਸੈੱਟ ਬੈਠਾ ਠੀਕ ਆ, ਨਹੀਂ ਭਾਈ ਬਾਕੀ ਦਾ ਗਾਂਹ ਦਾ ਗਾਂਹ ਦੇਖਾਂਗੇ ਕਿਵੇਂ ਕੀ ਬਣਦਾ। ਪਾਣੀ ਪੂਣੀ ਦੀਆਂ ਬੋਤਲਾਂ ਭਰ ਕੇ ਰੱਖ ਲਈਆਂ, ਆਉਂਦੇ ਆ ਚਾਲੇ ਬੈਠ ਕੇ। ਵਾਹਿਗੁਰੂ।
ਤਰਲੋਚਨ ਸਿੰਘ ਵੀ ਹੈ, ਤਰਲੋਕ ਸਿੰਘ ਦੋ ਆ ਗਏ, ਤਰਲੋਚਨ, ਤਰਲੋਕ ਸਿੰਘ ਹੈ, ਤਰਲੋਚਨ, ਮੇਰਾ ਤਰਲੋਚਨ।
ਨੋਨੀ ਬਾਬੇ ਨਾਲ ਕਰਦਾ ਹੋਇਆ ਗੱਲਬਾਤ ਸਾਂਝੀ।
ਗਾਂਹ ਵਾਲੇ ਸਾਲ ਦੀ ਪਲੈਨਿੰਗ ਕਰਦੇ ਹੋਏ
ਤੇ ਅਗਲੇ ਸਾਲ ਦੀ ਭਾਈ ਪਲੈਨਿੰਗ ਵੀ ਰੂਮ ਰੱਪਾ ਦਬਾ ਦਿਆ ਕਰ ਬਾਬਾ, ਕਮਰਾ ਕੁਮਰਾ ਕੋਈ।
ਰੋਈ ਵਾਲਾ ਮੈਨੂੰ ਲੱਗ ਗਿਆ ਪਤਾ।
ਲਾਗੇ।
ਠੀਕ ਆ ਬਾਬਾ ਜੀ।
ਓਕੇ ਬਾਬਾ ਜੀ। ਰੋਈ ਵਾਲਾ
ਬੋਲੇ ਸੋਹਣੇ ਹਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ। ਦੇਖੀ ਮਾੜਾ ਜਿਹਾ ਹੁਣ ਇੱਧਰ
ਬਾਈ ਦੇਖਿਓ ਮਾੜਾ ਜਿਹਾ।
ਵੀਹ ਰੁਪਏ ਤੋਂ ਬਾਅਦ
ਤੇ ਭਾਈ ਉਹੀ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲ ਕੇ ਟ੍ਰੈਫਿਕ ਮੱਥੇ ਲੱਗਦਾ। ਆ ਜਾ ਹੁਣ, ਆ ਜਾ। ਸਮਾਂ ਇਸ ਵਕਤ ਦਸ ਵੱਜ ਕੇ ਚਾਲੀ ਮਿੰਟਾਂ ਦਾ, ਤੇ ਆਪਾਂ ਭਾਈ ਆ ਜੰਗਲ ਵਿੱਚ ਦੀ ਹੁੰਦੇ ਹੋਏ ਰਿਸ਼ੀਕੇਸ਼ ਤੋਂ ਗਾਂਹ ਨੂੰ ਵੱਧ ਰਹੇ ਸੀ ਬਰਨਾਲੇ। ਆਪਾਂ ਅਮਨ ਵੀਰੇ ਨੂੰ ਛੱਡਣਾ ਗਾ ਉੱਥੋਂ ਤੱਕ, ਤੇ ਰਸਤੇ 'ਚ ਆਉਂਦੇ ਆਹ ਚੀਜ਼ਾਂ ਆਪਾਂ ਨੂੰ ਦਿਖ ਰਹੀਆਂ ਸੀ ਕਾਫੀ ਪਿੱਛੇ ਦਰਖਤਾਂ ਦੇ ਨਾਲ, ਤੇ ਮਿੱਟੀ ਦੇ ਇਹ ਪਤਾ ਨਹੀਂ ਕੀ ਆਈਟਮ ਆ, ਮਿੱਟੀ ਦੀ ਤਰ੍ਹਾਂ ਆ ਜਿਵੇਂ ਦੀ ਘੁਣਾ ਲੱਗਿਆ ਹੁੰਦਾ ਦਰਖਤ ਨੂੰ, ਉਦਾਂ ਦਾ ਕੋਈ ਸਿਸਟਮ ਹੈ। ਆ ਵੀ ਮਿੱਟੀ ਦਾ ਹੀ ਹੈ ਇਹ ਵੀ। ਇਹ ਹੋ ਸਕਦਾ ਕਿਸੇ ਜਾਨਵਰ ਨੇ ਜਿੱਦਾਂ ਕਿ ਬਣਾਈ ਹੋਵੇ, ਪਤਾ ਨਹੀਂ ਕੋਈ ਕੀੜੀ ਦਾ, ਕੀੜੀਆਂ ਦਾ ਕੰਮ ਆ ਜਾਂ ਮੱਖੀਆਂ ਦਾ ਕੰਮ ਆ ਜਾਂ ਕੀ ਆ। ਦਰਖਤਾਂ ਦੀ ਤਰ੍ਹਾਂ ਐਡੇ ਐਡੇ ਇਹ ਮਿੱਟੀ ਦੇ ਢਿੱਬ ਲਾ ਰੱਖੇ ਹੈਗੇ, ਤੇ ਕਈ ਥਾਵਾਂ ਤੇ ਦਰਖਤਾਂ ਦੇ ਨਾਲ ਵੀ ਉਹ ਸੜਕ ਦੇ ਪਰਲੇ ਪਾਸੇ। ਤੇ ਬਾਕੀ ਅੱਗੇ ਜਿਵੇਂ ਆਉਣਗੇ ਤੁਹਾਨੂੰ ਪਿੱਛੇ ਕਾਫੀ ਲੰਘ ਦੇਖ ਕੇ, ਇਸ ਤਾਂ ਇੱਥੇ ਥੋੜ੍ਹਾ ਜਿਹਾ ਇਹ ਚੀਜ਼ ਨੂੰ ਕਵਰ ਕਰਨ ਵਾਸਤੇ ਰੁਕੇ ਸੀਗੇ। ਤਾਂ ਇਹ ਚੀਜ਼ ਤੁਸੀਂ ਦੇਖ ਸਕਦੇ ਹੋ, ਕੋਈ ਦਰਖਤ ਨਹੀਂ ਗਾ ਇਹ, ਦਰਖਤ ਦਾ ਕੋਈ ਪੇਡਾ ਨਹੀਂ ਗਾ, ਮਿੱਟੀ ਦਾ। ਤਾਂ ਜੇ ਕਿਸੇ ਨੂੰ ਜਾਣਕਾਰੀ ਹੋਵੇ ਇਸ ਬਾਰੇ ਵੀ ਕਿਹੜੇ ਜਾਨਵਰ ਨੇ ਇਹ ਬਣਾਏ ਆ, ਤਾਂ ਉਹ ਸਾਂਝੀ ਵੀ ਜ਼ਰੂਰ ਕਰ ਸਕਦਾ ਗਾ। ਉਹ ਅਗਲੇ ਪਾਸੇ ਇੱਥੇ ਵੀ ਭਾਈ ਹੈਗਾ, ਤੇ ਕੀੜੀਆਂ ਕੂੜੀਆਂ ਦਾ ਹੈ ਨਹੀਂ ਸੀ ਵਿੱਚ, ਪਿਆ ਤੇ ਖਾਲੀ ਸੀਗਾ। ਬਾਕੀ ਇੱਥੇ ਅੱਗੇ ਆਉਣਗੇ ਆਪਾਂ ਦੇਖਦੇ ਹਾਂ ਹੋਰ।
ਇਹੋ ਜਿਹੇ ਭਾਈ ਇਹ ਮੰਨ ਕੇ ਚਲੋ ਇਸ ਜੰਗਲ ਦੇ ਵਿੱਚ ਹੈਗੇ ਨੇ, ਤੇ ਜੇ ਕਿਸੇ ਨੂੰ ਜਾਣਕਾਰੀ ਹੋਵੇ ਤਾਂ ਜ਼ਰੂਰ ਦੱਸਿਓ ਵੀ ਇਹ ਚੀਜ਼ ਹੈ ਕੀ। ਇਹ ਆਪਾਂ ਜਦੋਂ ਰਿਸ਼ੀਕੇਸ਼ ਤੋਂ ਨਿਕਲ ਕੇ ਬਾਈਪਾਸ ਹੋ ਕੇ ਦੇਹਰਾਦੂਨ ਨੂੰ ਜਾਂਦੇ ਆ ਤਾਂ ਮਾੜਾ ਗਾਂਹ ਨੂੰ ਕਰੀ ਮੋਟਰਸਾਈਕਲ, ਤਾਂ ਉੱਥੇ ਭਾਈ ਜੰਗਲ ਦੇ ਵਿੱਚ ਇਹ ਚੀਜ਼ ਦੇਖਣ ਨੂੰ ਮਿਲੀ ਆਪਣੇ, ਇਸ ਤਰੀਕੇ ਦਾ ਕੁਛ ਹੈ। ਹਾਂ, ਟਿੱਲੇ ਜਿਹੇ ਹੋਰ ਹੀ ਬਣੇ ਹੋਏ ਨੇ ਵੀ ਕੀ ਇਹ ਕਿਹੜੇ ਜਾਨਵਰ ਦਾ ਮੰਨ ਕੇ ਚਲੋ ਕੰਮ ਆ ਇਹ ਤੇ ਕਾਹਦੇ ਵਾਸਤੇ ਕਿਵੇਂ। ਇਧਰਲੇ ਪਾਸੇ ਵੀ ਆ, ਹਾਂ ਮਿੱਟੀ ਦੇ ਹੀ ਆ ਇਹ, ਇਕੱਲੇ ਮਿੱਟੀ ਇਕੱਠੀ ਕਰਕੇ ਬਣਾਏ ਗਏ ਨੇ। ਤਾਂ ਜੇ ਕਿਸੇ ਨੂੰ ਇਸ ਬਾਰੇ ਜਾਣਕਾਰੀ ਹੋਵੇ ਤਾਂ ਉਹ ਸਾਂਝੀ ਭਾਈ ਸਾਡੇ ਨਾਲ ਜ਼ਰੂਰ ਕਰਿਓ। ਹਾਂ, ਐਵੇਂ ਦੀਆਂ ਕੁਛ ਭਾਈ ਯੂਕੇ ਦੀਆਂ ਬੱਸਾਂ ਹੁੰਦੀਆਂ। ਇੱਧਰ ਆ ਪੰਜਾਹ ਦੀ ਸਪੀਡ ਤੇ ਕੁਲਦੀਪ, ਉਹਦੇ ਨਾਲ ਅਮਨ, ਮੋਟਰਸਾਈਕਲ ਦੇ ਨਾਲ ਸਾਈਕਲ। ਬੈਗ ਬਾਈ ਦੇ ਆਪਣੇ ਮੋਟਰਸਾਈਕਲ ਦੇ ਆ ਤੇ ਆਪਣੇ ਵਾਲੇ ਬੈਗ ਕੁਲਦੀਪ ਵਾਲੇ ਮੋਟਰਸਾਈਕਲ ਤੇ। ਉਹਦੀ ਭਾਈ ਤਣੀ ਫੜ ਕੇ ਦੱਬੀ ਤੁਰੀ ਜਾਂਦਾ, ਦੱਬੀ ਤੁਰੀ ਜਾਂਦਾ।
ਕੁਲਦੀਪ ਕਹਿੰਦਾ ਮੈਂ ਲੈ ਕੇ ਜਾਊਂ ਬਰਨਾਲੇ ਤਾਈਂ।
ਸਾਨੂੰ ਤਾਂ ਹਾਂ ਕੁਲਦੀਪ ਕਹਿੰਦਾ ਮੈਂ ਬਰਨਾਲੇ ਲੈ ਕੇ ਜਾਊਂ ਤੈਨੂੰ। ਸੱਠ ਦੀ ਸਪੀਡ ਤੇ, ਪਚਵੰਜਾ ਦੀ ਸਪੀਡ ਤੇ ਜਾਂਦੇ ਆ ਭਾਈ,
ਪੰਜਾਹ ਪਚਵੰਜਾ।
ਪੰਜਾਹ ਪਚਵੰਜਾ ਦੀ। ਬ੍ਰੇਕ ਥੋੜ੍ਹੇ ਜਿਹੇ ਘੱਟ ਲੱਗਦੇ ਆ, ਤਾਂ ਉਹਨਾਂ ਗੱਲਾਂ ਦਾ ਵੀ ਧਿਆਨ ਰੱਖਣਾ ਪੈਂਦਾ। ਨਾਲ ਨਾਲ ਭਾਈ ਅਸੀਂ ਵੀ ਸਹਾਰਾ ਦੇ ਦਿੰਦੇ ਇਹਨੂੰ। ਆਇਆ ਫੜ ਲਾ ਮਾਂ, ਚੱਲ।
ਚੱਲ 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 ਤੂੰ ਚੱਲ। ਯਾਰ ਵੱਡਾ ਲਾ ਲਾ ਹੁਣ।
ਅੰਗੀ ਸੰਗੀ ਸਾਥੀ ਕੁਲਦੀਪ ਭੌਰ ਮਸਤ ਹੋਇਆ ਜਾਂਦਾ, ਉਹਨੂੰ ਨਹੀਂ ਪਤਾ ਕਿ ਉਹਦਾ ਮਿੱਤਰ ਅਮਨ ਪਿੱਛੇ ਰਹਿ ਗਿਆ। ਆਹ ਉਹ ਕ੍ਰੋਸਿੰਗ ਦਾ ਕਰਕੇ ਥੋੜਾ ਜਿਹਾ ਹੋ ਗਿਆ। ਲੈ ਗਿਆ ਲੈ ਗਿਆ ਲੈ ਗਿਆ, ਫਿਰ ਕਿੱਥੇ ਨੇੜੇ ਫੜੂਗਾ, ਤਣੀ ਹਟਦਾ ਨਹੀਂ। ਆਏ ਤੇਰਾ ਡੌਲਾ ਹੀ ਫੜ ਲਿਆ ਕਹਿੰਦੇ ਚੋਬਰ ਨੇ।
ਆਪਾਂ ਐ ਮੁੜਨਾ ਆਉਣਾ ਤਾਂ ਸਿੱਧਾ ਸੱਤਰ ਕਿਲੋਮੀਟਰ।
ਮੈਂ ਇਸ ਵਕਤ ਸਵਾ ਕੁ ਬਾਰਾਂ ਵੇਲੇ ਦਾ ਤੇ ਆਪਣੇ ਆ ਚੋਬਰ ਹੋ ਗਏ ਸੀ ਲੇਟ। ਇਹਨਾਂ ਨੂੰ ਭਾਈ ਡਿੱਕੀ ਜਾਂਦੇ ਇਸ ਤੇ ਸਾਡੇ ਕਨੀ ਦਾ ਝਾਕੇ ਨਹੀਂ ਪਤੰਦਰ, ਉਹ ਟੱਪ ਗਏ।
ਗੱਲ ਨਹੀਂ ਸੀ।
ਤੇ ਅਸੀਂ ਭਾਈ ਇੱਥੋਂ ਫਲ ਫਰੂਟ ਜੇ ਖਰੀਦਣ ਲੱਗ ਗਏ ਖਾਣ ਵਾਸਤੇ।
ਉਹ ਚੱਲ ਉਹ ਟੱਪ ਗਏ ਹੁਣ।
ਨੂਨ ਲੈਣ ਗਿਆ ਆ ਗਿਆ ਲੈ ਕੇ। ਭਈ ਜਲਦੀ ਪਕੜਨਾ ਪਊ, ਹਮਾਰੇ ਸਾਥੀ ਆਗੇ ਲੰਘ ਗਏ।
ਲਓ
ਪੈਸੇ ਦੇ ਕੇ ਚੱਲ ਚੱਲੀਏ ਬਸ।
और पकड़ा दे एक चुंडी, कुछ नहीं होता, आज नून ही नून कर देंगे। धन्यवाद। कितने हो गए?
ਆ ਲੈ ਲਾ ਓਏ।
हेमकुंड साहिब।
ਹਾਂ, ਉਹ ਚਾਰ ਦਾ ਤਾਂ ਕੁਝ ਵੀ ਹੋਵੇ ਚੰਗਾ ਹੀ ਆ।
हम्म, लो जी यार ब्लॉगर।
ਯਾ ਯਾ
हाँ लेकर ते तो यार इतने जेब बाहर निकल ये भी थ्री सिक्सटी है।
ਤਿੰਨ ਸੌ ਸੱਠ ਲੋਕ ਹੈ ਨਾ।
एक मिनट पानी बाद में पियेंगे, तेरे को दिखाते हैं। इसको ऐसे करते हैं, इसको ऐसे करते थ्री सिक्सटी बन जाता है।
ਇਹ ਮਾਰੋ ਮਿੱਤਰ,
मारो मित्र है।
अरे मित्र, मित्र हो तो कर्ण जैसा, मित्र हो मित्र हो तो कर्ण जैसा।
ਮੱਛਰ ਪੈ ਗਿਆ ਸੀ ਮੱਛਰ।
कहना जिसको मारने के लिए भगवान को स्वयं नीचे आके जूझना पड़ा। अरे गोविंद,
ਆਪਾਂ ਦੋ ਵਜੇ ਦਾ ਤੇ ਆਪਾਂ ਭਾਈ ਉੱਤਰਾਖੰਡ ਸੂਬੇ ਨੂੰ ਕ੍ਰਾਸ ਕਰਕੇ ਹਿਮਾਚਲ ਜਾ ਗਏ, ਪਾਉਂਟਾ ਸਾਹਿਬ। ਤੇ ਇੱਧਰ ਆਪਣੇ ਭਾਈ ਸਾਹਿਬ ਨੋਨੀ ਜੀ, ਕਿਵੇਂ ਸਫ਼ਰ ਵਧੀਆ ਲੰਘਿਆ?
हाँ जी, बहुत बढ़िया जी, बहुत बढ़िया।
ਠੀਕ ਹੈ ਜੀ। ਤੇ ਇੱਧਰ ਭਾਈ ਸਬਜ਼ੀ ਮੰਡੀ ਤੇ ਉਹ ਭਾਈ ਸਾਹਮਣੇ ਗੁਰਦੁਆਰਾ ਸਾਹਿਬ ਜਿੱਥੇ ਅਸੀਂ ਹੁਣ ਜਾਣਾ।
और ਹੈਗਾ ਗੁਰੂ ਘਰ ਜਿਹੜਾ ਆਪਾਂ ਨੂੰ ਦਿਖਾਉਣ ਇਹ ਹੈ ਜਮਨਾ ਨਦੀ,
ਤੇ ਆ ਇੱਧਰ ਭਾਈ ਜਮਨਾ ਨਦੀ ਤੇ ਆ ਇੱਥੋਂ ਦੀ ਭਾਈ ਸਬਜ਼ੀ ਮੰਡੀ ਤੇ ਵਿੱਚ ਉੱਥੇ ਲੀੜੇ ਕੱਪੜਿਆਂ ਦੀ ਵੀ ਸੇਲ ਸੂਲ ਜੀ ਲਾ ਰੱਖੀ ਹੈ।
ਸਬਜ਼ੀ ਮੰਡੀ ਹੈ।
ਪੁਲ ਜਾ ਹਲਦਾ ਹਨਾ, ਝੋਲ ਜੀ ਮਾਰਦਾ।
ਮੈਂ ਕਿ ਨਾ ਮੈਂ ਮੋਟਰਸਾਈਕਲ ਆਇਆ।
ਚੱਲ ਗਏ? ਨਹੀਂ ਨਹੀਂ, ਮੋਟਰਸਾਈਕਲ ਨਹੀਂ, ਜਦੋਂ ਵਜਨ ਵਾਲੀ ਚੀਜ਼ ਚੜ੍ਹਦੀ ਹੈ ਨਾ। ਚਲੋ ਭਾਈ ਚੱਲ ਗਏ ਅੱਗੇ ਨੂੰ।
ਮੈਂ ਵੀ ਕਹਿੰਦੇ ਸਾਡੇ ਬੰਦੇ ਨੇ ਬਣਾ ਲਈ ਰੀਲ, ਹੁਣ ਗਾਣੇ ਲਾ ਲਾ ਪਾਊਗਾ। ਹੁਣ ਤਾਂ ਖਾਓ।
ਸਮਾਂ ਦੋ ਅੱਠ ਦਾ ਤੇ ਆਪਾਂ ਪਹੁੰਚ ਗਏ ਗੁਰਦੁਆਰਾ ਪਾਉਂਟਾ ਸਾਹਿਬ।
ਚਾਵੇ ਜੇ ਜੇ ਨਰ ਆਪਣੀ ਉਹ ਸੁਣੋ ਨਾ ਜਿਵੇਂ ਉਸ।
ਗੁਰਦੁਆਰਾ ਪਾਉਂਟਾ ਸਾਹਿਬ ਦੇ ਕਾਰ ਸੇਵਾ ਚੱਲ ਰਹੀ ਹੈ। ਆਉਣ ਵਾਲੇ ਸਮੇਂ ਵਿੱਚ ਐਦਾਂ ਦੀ ਬਿਲਡਿੰਗ ਤਿਆਰ ਹੋਣੀ ਹੈ ਇਸ ਦੀ। ਸਮਾਂ ਇਸ ਵਕਤ ਚਾਰ ਵੱਜ ਕੇ ਪੰਜ ਕੁ ਮਿੰਟਾਂ ਦਾ ਤੇ ਆਪਾਂ ਗੁਰਦੁਆਰਾ ਪਾਉਂਟਾ ਸਾਹਿਬ ਪਹੁੰਚ ਗਏ ਸੀ ਤੇ ਭਾਈ ਹੁਣ ਇਸ਼ਨਾਨ ਪਾਣੀ ਕਰਕੇ ਚੱਲਣ ਦੀ ਤਿਆਰੀ 'ਚ ਆ। ਤੇ ਉਸ ਤੋਂ ਪਹਿਲਾਂ ਤੁਹਾਨੂੰ ਗੁਰਦੁਆਰਾ ਪਾਉਂਟਾ ਸਾਹਿਬ ਦੀ ਇੱਕ ਤਾਂ ਜਿਹੜੀ ਨਵੀਂ ਬਿਲਡਿੰਗ ਦੀ ਉਸਾਰੀ ਹੋ ਰਹੀ ਹੈ ਉਹ ਦਿਖਾ ਦਈਏ। ਆਹ ਭਾਈ ਆਪਣੇ ਗੁਰਦੁਆਰਾ ਸਾਹਿਬ ਦੀ ਨਵੀਂ ਬਿਲਡਿੰਗ ਜਿਹੜੀ ਹੈਗੀ ਆ ਉਹ ਤਿਆਰ ਹੋ ਰਹੀ ਹੈਗੀ। ਤੇ ਇੱਧਰ ਜਿਹੜਾ ਆਪਣੇ ਜਿਹੜੀ ਆ ਇਹ ਵੀ ਭਾਈ ਨਵੀਂ ਤਿਆਰ ਹੋਊਗੀ। ਤੇ ਬਾਕੀ ਜਿਹੜਾ ਆਪਣੇ ਇੱਥੋਂ ਦਾ ਇਤਿਹਾਸ ਹੈ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਗੁਰਦੁਆਰਾ ਪਾਉਂਟਾ ਸਾਹਿਬ ਵਿੱਚ ਦੋ ਨਿਸ਼ਾਨ ਸਾਹਿਬ ਨੇ ਜੋ ਕਿ ਅਲੱਗ-ਅਲੱਗ ਰੰਗਾਂ ਦੇ ਦਿਖਾਈ ਦਿੰਦੇ ਨੇ, ਇੱਕ ਆਪਣੇ ਬਸੰਤੀ ਰੰਗ ਦਾ ਤੇ ਇੱਕ ਆਪਣੇ ਲੀਲੇ ਰੰਗ ਦਾ। ਲੀਲੇ ਰੰਗ ਦਾ ਨਿਸ਼ਾਨ ਸਾਹਿਬ ਇੱਥੇ ਬੁੱਢੇ ਦਲ ਦੇ ਸਿੰਘ ਗਿਆਰਾਂ ਸਿੰਘ ਬਾਈ ਮਈ ਉੱਨੀ ਸੌ ਦਿਨ ਮੰਗਲਵਾਰ ਸ਼ਹੀਦੀਆਂ ਪ੍ਰਾਪਤ ਕੀਤੀਆਂ ਸੀ, ਜਿਨ੍ਹਾਂ ਦੀ ਯਾਦ ਨੂੰ ਮੁੱਖ ਰੱਖਦੇ ਹੋਏ ਬਾਰਾਂ ਬਾਈ ਮਈ ਨੂੰ ਹਰ ਸਾਲ ਇੱਥੇ ਬਹੁਤ ਧੂਮਧਾਮ ਨਾਲ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ ਇਹ ਜਾਂਦਾ ਹੈ। ਤੇ ਇੱਧਰ ਆਪਣੇ ਨਿਸ਼ਾਨ ਸਾਹਿਬ ਬਸੰਤੀ ਰੰਗ ਦਾ। ਇੱਕ ਇੱਥੋਂ ਦੀ ਇਤਿਹਾਸਿਕ ਗੱਲ ਹੋਰ ਹੈ, ਇੱਥੋਂ ਦੀ ਜਿਹੜੀ ਜਮਨਾ ਨਦੀ ਵਗਦੀ ਹੈ ਉਹ ਰੌਲਾ ਨਹੀਂ ਪਾਉਂਦੀ, ਸ਼ਾਂਤ ਹੋ ਕੇ ਲੰਘਦੀ ਹੈ ਜਿੰਨੇ ਜਗ੍ਹਾ ਵਿੱਚ ਗੁਰਦੁਆਰਾ ਸਾਹਿਬ ਹੈ। ਉਸ ਦਾ ਇਤਿਹਾਸ ਕੁਛ ਇਸ ਤਰ੍ਹਾਂ ਹੈ। ਇੱਧਰ ਤੁਹਾਨੂੰ ਸਾਹਮਣੇ ਨਜ਼ਰ ਆ ਰਿਹਾ ਹੋਵੇਗਾ ਕਵੀ ਦਰਬਾਰ ਸਥਾਨ।
ਸੱਚੇ ਪਾਤਸ਼ਾਹ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਕਵੀਆਂ ਦੇ ਬਹੁਤ ਸ਼ੌਕੀਨ ਸਨ, ਇੱਦਾਂ ਆਪਾਂ ਕਹਿ ਸਕਦੇ ਹਾਂ। ਬਵੰਜਾ ਕਵੀ ਹਰ ਸਮੇਂ ਉਹਨਾਂ ਦੇ ਨਾਲ ਹੀ ਰਹਿੰਦੇ ਸੀ। ਤਾਂ ਜਦੋਂ ਇੱਥੇ ਗੁਰੂ ਜੀ ਹੋਣਾਂ ਦੇ ਸਮੇਂ ਇਸ ਸਥਾਨ ਉੱਪਰ ਕਵੀ ਆਪਣੀਆਂ ਕਵਿਤਾਵਾਂ ਸੁਣਾ ਰਹੇ ਸੀ, ਤਾਂ ਉਸ ਸਮੇਂ ਜਮੁਨਾ ਨਦੀ ਦੇ ਵਿੱਚ ਦੀ ਪਾਣੀ ਲੰਘਦਾ ਹੋਇਆ ਉਹ ਬਹੁਤ ਰੌਲਾ ਪਾ ਰਿਹਾ ਸੀ। ਉਸ ਤੋਂ ਪਰੇਸ਼ਾਨ ਹੋ ਕੇ ਕਵੀਆਂ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਸਾਨੂੰ ਇਹ ਵੀ ਬਹੁਤ ਡਿਸਟਰਬੈਂਸ ਹੋ ਰਹੀ ਹੈ, ਵੀ ਸਾਨੂੰ ਇਹ ਬਹੁਤ ਪਰੇਸ਼ਾਨ ਕਰ ਰਿਹਾ, ਵੀ ਸਾਡਾ ਧਿਆਨ ਨਹੀਂ ਲੱਗ ਰਿਹਾ। ਅਤੇ ਉਸ ਤੋਂ ਬਾਅਦ ਗੁਰੂ ਸਾਹਿਬ ਨੇ ਜਮੁਨਾ ਨਦੀ ਨੂੰ ਕੋਲੇ ਖੜ੍ਹ ਕੇ ਕਿਹਾ ਕਿ ਭਾਈ ਇੱਥੋਂ ਦੀ ਸ਼ਾਂਤ ਹੋ ਕੇ ਲੰਘਿਆ ਕਰ। ਤਾਂ ਉਸ ਤੋਂ ਬਾਅਦ ਜਮੁਨਾ ਨਦੀ ਇੱਥੋਂ ਦੀ ਜਦੋਂ ਵੀ ਪਾਣੀ ਵਗਦਾ ਤਾਂ ਸ਼ਾਂਤ ਹੋ ਕੇ ਲੰਘਦਾ। ਹੁਣ ਤਾਂ ਵੈਸੇ ਬਹੁਤ ਘੱਟ ਇੱਥੋਂ ਦੀ ਪਾਣੀ ਦੀ ਮਾਤਰਾ ਜਿਹੜੀ ਹੁੰਦੀ ਹੈ, ਕਿਉਂਕਿ ਪਿੱਛੋਂ ਇਹਨਾਂ ਨਹੀਂ ਛੱਡਦੇ। ਪਰ ਪਹਿਲਾਂ ਜਦੋਂ ਪੱਥਰਾਂ ਨਾਲ ਮੀਂਹ ਕਣੀ ਜ਼ਿਆਦਾ ਆਉਂਦਾ, ਉਦੋਂ ਪੱਥਰਾਂ ਨਾਲ ਪਾਣੀ ਵੱਜ ਕੇ ਰੌਲਾ ਬਹੁਤ ਪਾਉਂਦਾ, ਸ਼ੋਰ ਬਹੁਤ ਪਾਉਂਦਾ ਸੀਗਾ। ਪਰ ਹੁਣ ਇੱਥੋਂ ਦੀ ਜਿਹੜਾ ਪਾਣੀ ਹੈਗਾ ਉਹ ਸ਼ਾਂਤ ਹੋ ਕੇ ਲੰਘਦਾ। ਗੁਰਦੁਆਰਾ ਦਸਤਾਰ ਅਸਥਾਨ ਪਾਉਂਟਾ ਸਾਹਿਬ ਆ। ਤਾਂ ਇੱਥੋਂ ਥੋੜ੍ਹਾ ਜਿਹਾ ਤੁਹਾਨੂੰ ਨਦੀ ਦੇ ਵੀ ਦਰਸ਼ਨ ਕਰਾਉਂਦੇ ਆ। ਤਾਂ ਇਹੀ ਉਹ ਨਦੀ ਹੈ ਜਿੱਥੋਂ ਦੀ ਪਾਣੀ ਬਿਲਕੁਲ ਸ਼ਾਂਤ ਹੋ ਕੇ ਲੰਘਦਾ। ਅਤੇ ਇੱਥੇ ਕਈ ਵਾਰੀ ਪਾਣੀ ਦੀ ਮਾਤਰਾ ਜ਼ਿਆਦਾ ਹੋਣ ਦਾ ਵੀ ਪਤਾ ਨਹੀਂ ਲੱਗਦਾ, ਕਿਉਂਕਿ ਪਿੱਛੇ ਭਾਵੇਂ ਰੌਲਾ ਪਾਉਂਦਾ ਆਉਂਦਾ ਹੋਵੇ ਪਾਣੀ, ਸ਼ੋਰ ਪੱਥਰਾਂ ਦੇ ਵਿੱਚ ਵੱਜਦਾ, ਪਰ ਇੱਥੇ ਆ ਕੇ ਬਿਲਕੁਲ ਸ਼ਾਂਤ ਹੋ ਕੇ, ਸਾਇਲੈਂਟ ਹੋ ਕੇ ਲੰਘਦਾ ਇੱਥੋਂ ਦੀ ਪਾਣੀ। ਤਾਂ ਇਹ ਸੀ ਗੁਰਦੁਆਰਾ ਪਾਉਂਟਾ ਸਾਹਿਬ ਦੇ ਕੁਛ ਇਤਿਹਾਸਿਕ ਗੱਲਾਂ, ਕੁਛ ਇਤਿਹਾਸ ਜੋ ਤੁਹਾਡੇ ਨਾਲ ਸਾਂਝਾ ਕੀਤਾ, ਜਿੰਨਾ ਕੁ ਆਪਾਂ ਨੂੰ ਪਤਾ ਸੀ, ਜਿੰਨਾ ਕੁ ਆਪਾਂ ਨੂੰ ਜਾਣਕਾਰੀ ਮਿਲੀ ਜਾਂ ਹੈਗੀ ਸੀ। ਗੁਰਦੁਆਰਾ ਦਸਤਾਰ ਸਥਾਨ ਪਾਉਂਟਾ ਸਾਹਿਬ ਦਾ ਇਤਿਹਾਸ ਆ ਸਾਹਮਣੇ ਲਿਖਿਆ ਹੋਇਆ ਭਾਈ, ਤੁਸੀਂ ਬਾਕੀ ਵੀਡੀਓ ਨੂੰ ਰੋਕ ਕੇ ਦੇਖ ਸਕਦੇ ਹੋਗੇ। ਤੇ ਇੱਧਰ ਭਾਈ ਆਪਣੇ ਗੁਰਦੁਆਰਾ ਸਾਹਿਬ ਵਿੱਚ ਗੁਰੂ ਕਾ ਲੰਗਰ ਸਥਾਨ ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨਿਵਾਸ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨਿਵਾਸ, ਹਿੰਦੀ, ਇੰਗਲਿਸ਼, ਪੰਜਾਬੀ ਦੋਨੇ ਭਾਸ਼ਾਵਾਂ ਵਿੱਚ ਲਿਖਿਆ ਹੋਇਆ ਇਹਨਾਂ 'ਚ। ਤੇ ਭਾਈ ਇੱਥੇ ਤੁਹਾਨੂੰ ਰਹਿਣ ਵਾਸਤੇ ਕਮਰੇ ਵਗੈਰਾ ਵੀ ਮਿਲ ਸਕਦੇ ਆ। ਤੇ ਬਾਕੀ ਭਾਈ ਇੱਧਰ ਪ੍ਰਸ਼ਾਦਾ ਪਾਣੀ ਤਿਆਰ ਹੁੰਦਾ। ਤੇ ਚਲੋ ਹੁਣ ਚੱਲਦੇ ਹਾਂ ਅੱਗੇ। ਤੇ ਆਹ ਭਾਈ ਦਰਬਾਰ ਸ਼੍ਰੀ ਪਾਉਂਟਾ ਸਾਹਿਬ ਜੀ ਦਾ ਇਤਿਹਾਸ ਲਿਖਿਆ ਹੋਇਆ, ਇਹ ਵੀ ਤੁਸੀਂ ਭਾਈ ਵੀਡੀਓ ਨੂੰ ਰੋਕ ਕੇ ਪੜ੍ਹ ਸਕਦੇ ਹੋਗੇ।
ਆ ਭਾਈ ਜਿਹੜੇ ਆਪਣੇ ਬੁੱਢੇ ਦਲ ਦੇ ਗਿਆਰਾਂ ਸ਼ਹੀਦਾਂ ਦੇ ਸਿੰਘਾਂ ਦੇ ਨਾਮ ਤੁਹਾਨੂੰ ਗੱਲ ਕੀਤੀ ਸੀ, ਇਤਿਹਾਸ ਬਾਰੇ ਦੱਸਿਆ ਸੀ, ਉਹਨਾਂ ਦੇ ਨਾਮ ਤੇ ਉਹਨਾਂ ਦਾ ਇਤਿਹਾਸ ਇੱਥੇ ਲਿਖਿਆ ਹੋਇਆ। ਇਹ ਵੀ ਤੁਸੀਂ ਭਾਈ ਵੀਡੀਓ ਨੂੰ ਰੋਕ ਕੇ ਪੜ੍ਹ ਸਕਦੇ ਹੋ।